ਜੋ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਦੇ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ, ਕੱਲ੍ਹ ਮਿਤੀ 16/11/2025 ਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਦੀਆਂ ਦਿਸ਼ਾ ਨਿਰਦੇਸ਼ਾਂ ਅਤੇ ਡੀਐਸਪੀ ਸਾਹਿਬ ਪੈਲ ਦੀ ਰਹਿਨੁਮਾਈ ਹੇਠ ਸਾਡੀ ਇੱਕ ਪੁਲਿਸ ਪਾਰਟੀ ਕੱਲ੍ਹ ਕਾਸੋ ਕਰਨ ਜਾ ਰਹੀ ਸੀਗੀ। ਜਦੋਂ ਪੁਲਿਸ ਪਾਰਟੀ ਸਾਡੀ ਪਿੰਡ ਚਾਪੜੇ ਪੁੱਜੀ, ਇੱਕ ਕਾਰ ਆਪਣੇ ਘਰ ਚੋਂ ਇੱਕ ਨੌਜਵਾਨ ਨੇ ਕੱਢ ਕੇ ਖੇਤਾਂ ਵੱਲ ਨੂੰ ਭਜਾ ਲਈ, ਤਾਂ ਸਾਡੀ ਪੁਲਿਸ ਪਾਰਟੀ ਪਿੱਛੇ ਲੱਗੀ ਤਾਂ ਇਹਦੀ ਕਾਰ ਗਾਹਾਂ ਜਾ ਕੇ ਖਾਲ 'ਚ ਡਿੱਗੀ, ਜਿਸ ਨੂੰ ਉੱਥੇ ਹੀ ਛੱਡ ਕੇ ਉਕਤ ਨੌਜਵਾਨ ਖੇਤਾਂ ਵੱਲ ਨੂੰ ਭੱਜ ਲਿਆ। ਤਾਂ ਪੁਲਿਸ ਨੇ ਮੁਸਤੈਦੀ ਨਾਲ ਉਸ ਦਾ ਪਿੱਛਾ ਕਰਕੇ ਖੇਤਾਂ ਵਿੱਚ ਉਸ ਨੂੰ ਕਾਬੂ ਕੀਤਾ। ਕਾਬੂ ਕਰਕੇ ਕਾਰ ਕੋਲ ਲਿਆ ਕੇ ਜਦੋਂ ਉਸ ਦੀ ਤਲਾਸ਼ੀ ਕੀਤੀ ਤਾਂ ਉਸ ਵਿੱਚੋਂ 7 ਕਿੱਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ, ਜਿਸ ਦੇ ਖਿਲਾਫ ਮਤਲਬ ਕਾਰਵਾਈ ਕਰਦੇ ਹੋਏ 15 61 85 ਐਨਡੀਪੀਐਸ ਐਕਟ ਤਹਿਤ ਇਹ ਮੁਕੱਦਮਾ ਦਰਜ ਕੀਤਾ ਗਿਆ ਹੈ। ਐਫਆਈਆਰ ਨੰਬਰ 132 ਮਿਤੀ 16/11/2025 ਅੰਡਰ ਸੈਕਸ਼ਨ 15 61 85 ਅਸੀਂ ਦਰਜ ਕੀਤੀ ਆ। ਇਸ ਜਿਹੜਾ ਇਹਦਾ ਨਾਂ ਆਇਆ ਸਾਹਮਣੇ, ਇਹਦਾ ਨਾਂ ਨਰਿੰਦਰ ਸਿੰਘ ਨੀਨੂ ਸਨ of Harvinder Singh ਵਾਸੀ ਚਾਪੜਾ। ਇਸ ਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਹਨ, ਜਿਸ ਵਿੱਚ ਇੱਕ ਐਫਆਈਆਰ ਨੰਬਰ ਹੈਗੀ 125/17 ਸਦਰ ਸੁਨਾਮ, ਇਸ ਵਿੱਚ ਇਸ ਪਾਸੋਂ 35 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਆ। ਦੂਜੀ ਐਫਆਈਆਰ ਹੈਗੀ ਆ 44/18 ਪੀਐਸ ਮਲੌਦ, ਜਿਸ ਵਿੱਚ 20 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ। ਤੀਜੀ ਐਫਆਈਆਰ ਹੈਗੀ ਆ 4/21 ਤੇ ਇਸ ਵਿੱਚ 40 ਕਿਲੋ ਭੁੱਕੀ ਇਹ ਚੂਰਾ ਪੋਸਤ ਬਰਾਮਦ, ਮਤਲਬ ਤੇ ਚੌਥੀ ਐਫਆਈਆਰ ਹੈਗੀ ਆ 111/23, ਜਿਸ ਵਿੱਚ 12 ਗ੍ਰਾਮ ਪਾਊਡਰ ਨਸ਼ੀਲਾ ਬਰਾਮਦ ਹੋਇਆ। ਪੰਜਵਾਂ ਪਰਚਾ ਇਸ ਤੇ ਇਹ ਹੈ।
ਠੀਕ ਹੈ ਜੀ।
ਐਕਚੁਅਲ ਪਰਸਨ ਹੈ, ਇਹਦਾ ਤੇ ਅਸੀਂ ਡੋਪ ਟੈਸਟ ਵੀ ਕਰਾਵਾਂਗੇ, ਇਹਨੂੰ ਮਾਨਯੋਗ ਕੋਰਟ 'ਚ ਪੇਸ਼ ਕਰਕੇ ਅਸੀਂ ਇਹਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ ਤੇ ਕਿੱਥੋਂ ਲੋਕਾਂ ਕਿਹਨੂੰ ਕਿਹਨੂੰ ਵੇਚਦਾ।
ਤੇ ਜਿਹੜੇ ਸਮਾਜ ਵਿਰੋਧੀ ਅਨਸਰ ਨੇਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਮਾਜ ਵਿਰੋਧੀ ਅਨਸਰਾਂ ਨੂੰ ਸਾਡੀ ਇਹੀ ਸਖਤ ਤਾੜਨਾ ਹੈ ਕਿ ਜਿਹੜੇ ਨਸ਼ਾ ਵੇਚਣ ਵਾਲੇ ਜਾਂ ਹੋਰ ਅਮਨ ਕਾਨੂੰਨ ਨੂੰ ਭੰਗ ਕਰਨ ਵਾਲਿਆਂ ਨੂੰ ਇਹੀ ਬੇਨਤੀ ਵੀ ਸਖਤ ਹਦਾਇਤ ਕੀ ਹੈ ਕਿ ਇਹੋ ਜਿਹੇ ਕੰਮ ਨਾ ਕਰਨ। ਅਸੀਂ ਆਪਣੀ ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕਰਾਂਗੇ, ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤਾਂ ਜੋ ਕਿ ਅਮਨ ਕਾਨੂੰਨ ਕਾਇਮ ਰੱਖਿਆ ਜਾਵੇ।